ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ YouTube family? ਜਿਵੇਂ ਤੁਹਾਨੂੰ ਪਤਾ ਹੀ ਆ, ਆਪਣਾ ਚੈਨਲ Rana Sandhu yaar punjabi ਆਪਣਾ ਚੈਨਲ ਆ, ਤੇ ਲਾਈਕ, ਸ਼ੇਅਰ, ਕਮੈਂਟ ਵੀਡੀਓ ਤੁਸੀਂ ਕਰ ਸਕਦੇ ਹੋ, ਦੱਸ ਵੀ ਸਕਦੇ ਜੋ ਵੀ ਕਿਹੜੇ ਵਿਸ਼ੇ ਤੇ ਕਿਹੜੇ ਡਿਬੇਟ, ਕਿਹੜੇ ਮੁੱਦੇ ਤੇ ਆਪਾਂ ਗੱਲ ਹੋਵੇ। ਲਾਈਕ ਤੁਸੀਂ ਕਮੈਂਟ ਕਰਕੇ ਥੱਲੇ ਦੱਸ ਵੀ ਸਕਦੇ ਜੀ। ਤੇ ਦਾਸ ਤੁਹਾਡਾ ਗੋਪੀ ਮਾਝੇ ਵਾਲਾ, ਜ਼ਿਲ੍ਹਾ ਤਰਨਤਾਰਨ, ਪੱਟੀ ਸ਼ਹਿਰ ਤੋਂ ਬਿਲੋਂਗ ਕਰਦੇ ਆ। ਤੇ ਅੱਜ ਆਪਣਾ ਵੱਖਰਾ ਜਿਹਾ ਟੌਪਿਕ ਹੈ, ਵਿਸ਼ਾ ਮੁੱਦਾ ਵੀ ਸੱਭਿਆਚਾਰ, ਪੰਜਾਬ ਦਾ ਸੱਭਿਆਚਾਰ। ਪੰਜਾਬ ਦਾ ਸੱਭਿਆਚਾਰ ਵੇਖੋ ਵੀ ਜੇ ਆਪਾਂ ਖਾਣ ਪੀਣ ਦੀ ਗੱਲ ਕਰਦੇ ਹਾਂ ਤਾਂ ਆਪਣਾ ਮੱਕੀ ਦੀ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਮਸ਼ਹੂਰ ਆਪਣਾ ਸੱਭਿਆਚਾਰ। ਜੇ ਆਪਾਂ ਪਹਿਰਾਵਾ ਕਰੀਏ, ਆਪਣਾ ਪਹਿਰਾਵਾ ਵੀ ਕੁੜਤਾ ਪਜਾਮਾ, ਮੁੰਡਿਆਂ ਦਾ ਜਿਹੜਾ ਕੁੜਤਾ ਪਜਾਮਾ, ਉੱਤੇ ਪੱਗ ਬੰਨ੍ਹੀ ਹੋਵੇ, ਚਿੱਟਾ ਕੁੜਤਾ ਪਜਾਮਾ। ਵੇਖੋ ਚਿੱਟਾ ਕੁੜਤਾ ਪਜਾਮਾ ਲੀਡਰ ਪੋਲੀਟਿਕਸ ਕਿੰਨਾ ਪਾਉਂਦੇ ਨੇ, ਹੈ ਨਾ? ਨਰਿੰਦਰ ਮੋਦੀ ਤੋਂ ਲੈ ਕੇ ਸਾਰੇ ਆਪਣੇ ਸੀ ਐਮ ਭਗਵੰਤ ਮਾਨ ਤੱਕ। ਜ਼ਿਆਦਾ ਜੇ ਜ਼ਿਆਦਾ ਵੀ ਟੋਰ ਕਰਨਾ, ਫਿਰ ਚਿੱਟਾ ਕੁੜਤਾ ਪਜਾਮਾ, ਮੁੱਛਾਂ ਨੂੰ ਤਾਅ ਦਿੰਦੇ ਆ, ਹੈ ਨਾ? ਕਈ ਪਹਿਰਾਵਾ ਦੂ ਲੱਖਾਂ ਕਰੋੜਾਂ 'ਚ ਪਹਿਚਾਨਿਆ ਜਾਂਦਾ। ਅਤੇ ਆਪਣਾ ਆਪਣੀਆਂ ਭੈਣਾਂ ਨੂੰ ਇਹ ਸਲਵਾਰ ਕਮੀਜ਼ ਅਤੇ ਚੁੰਨੀ, ਜਿਹੜਾ ਆਪਣਾ ਪਹਿਰਾਵਾ ਪੰਜਾਬੀ ਜੱਟਾਂ ਦਾ ਪਹਿਰਾਵਾ। ਅਤੇ ਬਾਕੀ ਆਪਣਾ ਪਹਿਰਾਵਾ ਖਾਣ ਪੀਣ ਦੇ ਵਿੱਚ ਤੁਹਾਨੂੰ ਦੱਸਤਾ ਵਾ। ਬਾਕੀ ਆਪਣਾ ਜਿਹੜਾ ਗਿੱਧਾ ਸੱਭਿਆਚਾਰ, ਜਿਹਨੂੰ ਭੰਗੜਾ ਆਂਦੇ ਆ, ਭੈਣਾਂ ਲਈ ਭੰਗੜਾ ਗਿੱਧਾ ਆਂਦੇ ਆ, ਮੁੰਡਿਆਂ ਲਈ ਭੰਗੜਾ। ਇਹ ਅੱਜ ਕੱਲ੍ਹ ਮੁੰਡੇ ਭੁੱਲ ਭੁੱਲ ਜਾ ਰਹੇ ਨੇ ਜੀ। ਗੱਤਕਾ ਸਿੱਖਦੇ ਹੁੰਦੇ ਸੀ, ਹੈ ਨਾ? ਗੱਤਕਾ, ਨੇਜੇਬਾਜ਼ੀ ਸਿੱਖਣਾ, ਘੋੜ ਸਵਾਰ ਕਰਨਾ, ਹੈ ਨਾ? ਪੰਜਾਬੀ ਚੀਜ਼ਾਂ ਨੂੰ ਭੁੱਲ ਚੁੱਕੇ ਨੇ। ਅੱਜ ਕੱਲ੍ਹ ਮੁੰਡੇ ਸਟੰਟ ਕਰ ਰਹੇ ਨੇ ਮੋਟਰਸਾਈਕਲ 'ਤੇ, ਵੇਖੋ ਹੈ ਨਾ, ਰੀਲਾਂ ਬਣਾ ਰਹੇ ਨੇ, ਹੈ ਨਾ? ਚੰਗੇ ਚੰਗੀਆਂ ਰੀਲਾਂ ਬਣਾਓ ਜੇ ਬਣਾਉਣੀਆਂ ਚੰਗੀਆਂ ਰੀਲਾਂ। ਭੈਣਾਂ ਨੂੰ ਵੀ ਬੇਨਤੀ ਹੈ ਵੀ ਸੱਭਿਆਚਾਰ ਗਿੱਧੇ ਬਾਰੇ ਬੋਲੋ, ਚੰਗੀ ਸੋਚ ਬਾਰੇ ਬੋਲੋ, ਵਾਤਾਵਰਨ, ਕੋਈ ਖੇਤੀਬਾੜੀ, ਕੋਈ ਵੀ ਇਹੋ ਜਿਹਾ ਟੋਪਿਕ, ਇਹੋ ਜਿਹਾ ਵਿਸ਼ਾ ਮੁੱਦਾ ਲੱਭੋ ਵੀ ਜਿਹੜਾ ਜਿਹੜਾ ਦੇਸ਼ ਵਿਦੇਸ਼ ਦੀ ਸੰਗਤ ਨੂੰ ਚੰਗਾ ਸੁਣੇ, ਚੰਗੇ ਸ਼ੇਅਰ ਥੱਲੇ ਕਮੈਂਟ ਵੀ ਸੋਹਣੇ ਹੋਣ, ਬਹੁਤ ਸੋਹਣਾ ਬੋਲਿਆ। ਕੋਈ ਤਰੱਕੀ ਕਰੋ, ਖੇਡਾਂ 'ਚ ਤਰੱਕੀ ਕਰੋ, ਕੋਈ ਪੜ੍ਹਾਈ ਪੜ੍ਹਾਈ 'ਚ ਵਾਧਾ ਪਾਓ, ਗਿਆਨ ਪਾਓ, ਕੋਈ ਆਪਣੇ ਜ਼ਿਲ੍ਹੇ ਦਾ, ਤਹਿਸੀਲ ਦਾ, ਆਪਣੇ ਸ਼ਹਿਰ ਦਾ ਨਾਂ ਰੋਸ਼ਨ ਕਰੋ। ਖੇਡਾਂ 'ਚ ਵੇਖੋ ਹੁਣ ਮਿਲਖਾ ਸਿੰਘ ਦਾ ਕਿੰਨਾ ਨਾਂ, ਹੈ ਨਾ? ਇੱਦਾਂ ਜੇ ਪੋਲੀਟਿਕਸ ਜਾਣਾ, ਪੋਲੀਟਿਕਸ 'ਚ ਜਾਓ। ਪੋਲੀਟਿਕਸ ਅੱਜ ਕੱਲ੍ਹ ਕਿਉਂਕਿ ਸਟੱਡੀ ਦਾ ਅੱਜ ਕੱਲ੍ਹ ਯੁੱਗ ਆ, ਪੜ੍ਹਾਈ ਦਾ ਬਹੁਤ ਯੁੱਗ ਆ, ਜਾਂ ਸਕਿੱਲ ਸਿੱਖੋ, ਹੈ ਨਾ? ਹੁਨਰ ਹੁੰਦਾ ਜਿੱਦਾਂ ਮਤਲਬ। ਵੇਖੋ ਕੁੜੀਆਂ ਅੱਜ ਕੱਲ੍ਹ ਪਾਇਲਟ ਬਣਦੀਆਂ, ਜਹਾਜ਼ ਚਲਾਈ ਜਾਂਦੀਆਂ, ਟ੍ਰੇਨਾਂ ਚਲਾਈ ਜਾਂਦੀਆਂ, ਟੀ ਟੀ ਬਣੀ ਜਾਂਦੀਆਂ ਕੁੜੀਆਂ, ਬੈਂਕ 'ਚ ਮੈਨੇਜਰ ਲੱਗੀਆਂ ਕੁੜੀਆਂ। ਕੁੜੀਆਂ ਮੁੰਡਿਆਂ 'ਚ ਅੱਜ ਕੱਲ੍ਹ ਫਰਕ ਬਹੁਤ ਘੱਟ ਰਿਹਾ ਕਿਉਂਕਿ ਕੁੜੀਆਂ ਬਹੁਤ ਪੜ੍ਹਨ ਲੱਗ ਪਈਆਂ। ਹੁਣ ਆਹ ਪਿੱਛੇ ਜੇ ਪੰਜਾਬ ਬੋਰਡ ਦੇ ਰਿਜ਼ਲਟ ਆਏ ਅੱਠਵੀਂ, ਦਸਵੀਂ, ਬਾਰ੍ਹਵੀਂ 'ਤੇ ਟੋਪ ਕੀਤਾ ਕੁੜੀਆਂ ਨੇ, ਨਾਈਨਟੀ ਨਾਈਨ ਪੁਆਇੰਟ ਨਾਈਨ, ਸੌ 'ਚ ਨੱਬੇ ਪਚਾਨਵੇਂ ਪਰਸੈਂਟ ਕੁੜੀਆਂ ਟੋਪ ਕਰ ਗਈਆਂ ਦਸਵੀਂ ਬਾਰ੍ਹਵੀਂ 'ਚੋਂ। I S, I P S ਕੁੜੀਆਂ ਬਣਦੀਆਂ। ਮੁੰਡੇ ਥੋੜ੍ਹਾ ਜਿਹਾ ਰੁਝਾਨ ਹੋ ਗਿਆ ਵੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਨੂੰ, ਵਿਦੇਸ਼ ਵੱਲ ਜ਼ਿਆਦਾ ਕਰੇਜ਼ ਆ। ਇਸ ਕਰਕੇ ਬੇਨਤੀ ਹੈ ਵੀ ਚੰਗਾ ਸੁਣੋ, ਚੰਗਾ ਬੋਲੋ, ਜਿਹੜਾ ਥੱਲੇ ਲਾਈਕ, ਸ਼ੇਅਰ, ਕਮੈਂਟ ਵੀ ਵਧੀਆ ਆਉਣ, ਹੈ ਨਾ? ਅੱਜ ਕੱਲ੍ਹ ਵੇਖੋ ਆਪਾਂ ਚੰਗੀ ਗਾਇਕੀ ਸੁਣੋ, ਹੈ ਨਾ? ਜਿੱਦਾਂ ਆਪਣਾ ਸੂਫੀ ਕਲਾਕਾਰ ਸੁਣੋ, ਜਿੱਦਾਂ ਕੰਵਰ ਗਰੇਵਾਲ ਆ, ਮੈਂ ਥੋੜ੍ਹਾ ਇਹ ਵੀ ਆਰਟਿਸਟ ਵੀ ਦੱਸ ਦਿੰਦਾ ਨਾਂ, ਕੰਵਰ ਗਰੇਵਾਲ ਹੋ ਗਿਆ, ਰਣਜੀਤ ਬਾਵਾ ਜਿਹੜਾ, ਹੈ ਨਾ, ਕਿੱਦਾਂ ਵਧੀਆ ਬੋਲਦਾ, ਕਾਸ਼ੀਨਾਥ ਹੋ ਗਿਆ, ਹੈ ਨਾ? ਇਹੋ ਜਿਹੇ ਵਧੀਆ ਸਿੰਗਰ ਸੁਣ। ਦਲਜੀਤ ਵੇਖੋ ਹੁਣ ਪੱਗ ਨੂੰ ਕਿੱਥੋਂ ਤੱਕ ਹਾਲੀਵੁੱਡ, ਬਾਲੀਵੁੱਡ ਤੱਕ ਲੈ ਗਿਆ। ਬੱਬੂ ਮਾਨ, ਸਿੱਧੂ ਮੂਸੇਵਾਲਾ ਵੇਖੋ ਹੋ ਹੌਲੀ ਜਿਹੀ ਉਮਰ 'ਚ ਕਿੰਨਾ ਨਾਮ ਬਣਾ ਗਿਆ, ਹਾਲੀਵੁੱਡ ਤੱਕ ਪਹੁੰਚ ਗਿਆ, ਹੈ ਨਾ? ਚੰਗਾ ਸੁਣੋਗੇ ਨਾ, ਪਤਾ ਕੀ ਆ, ਜਿੱਧਰ ਵੀ ਦਸ ਬਾਰਾਂ ਦਿਨ ਹੋਵੇ ਚੰਗੀ ਸੰਗਤ ਵੱਲ, ਚੰਗੇ ਫਿਰ ਗਿਆਨ ਆਉਣੇ, ਫਿਰ ਉਸ ਹਿਸਾਬ ਨਾਲ ਆਦਤ ਪੈ ਜਾਂਦੀ, ਬੰਦੇ ਦੀ ਹੈਬਿਟ ਬਣ ਜਾਂਦੀ। ਚੰਗਾ ਸੁਣੋ, ਚੰਗਾ ਬੋਲੋ, ਚੰਗਾ ਪਾਓ, ਚੰਗਾ ਚੰਗਿਆਂ ਨਾਲ ਬਹੋ, ਹੈ ਨਾ। ਚੱਕਰ ਤਾਂ ਇਹ ਹੋ ਜਾਂਦਾ ਨਾ ਜਦੋਂ ਆਪਾਂ ਇਹ ਆ ਵੀ ਆਪਣਾ ਜਿੱਧਰ ਜਿੱਧਰ ਨੂੰ ਆਪਣਾ, ਜਿੱਦਾਂ ਹੁਣ ਵੇਖੋ ਜਿਹੜੇ ਸੜਕਾਂ 'ਤੇ ਤੁਰੇ ਜਾਣਾ ਤੁਰੇ ਜਾਣਾ ਆਪਣਾ ਮੰਜ਼ਿਲ 'ਚ ਪਹੁੰਚ। ਵੇਖੋ ਇੱਥੋਂ ਪੱਟੀਓਂ ਅੰਮ੍ਰਿਤਸਰ ਜਾਣਾ ਹੋਵੇ, ਇੱਕ ਵਾਰੀ ਟ੍ਰੇਨ 'ਚ ਬਹਿ ਗਏ ਉਹਨੇ ਅੰਮ੍ਰਿਤਸਰ ਲੈ ਹੀ ਜਾਣਾ, ਭਾਵੇਂ ਹੌਲੀ ਚੱਲੇ ਭਾਵੇਂ ਤੇਜ਼ ਚੱਲੇ। ਇੱਦਾਂ ਹੀ ਆਪਣਾ ਮਨ ਆ, ਮਨ ਜਿੱਧਰ ਨੂੰ ਕੰਟਰੋਲ ਕਰ ਲਾ, ਮਨ ਹੀ ਮਨ ਆ। ਹੁਣ ਵੇਖੋ ਕਈ ਹੁਣ ਨਸ਼ਾ ਕਰਦੇ, ਉਹ ਨਸ਼ੇ ਦੇ ਵਿੱਚ ਜਦੋਂ ਜਦੋਂ ਨਸ਼ਾ ਛੱਡਦੇ ਉਹਨਾਂ ਤੋੜ ਆ ਜਾਂਦੀ, ਫਿਰ ਉਹ ਮੰਗਦੇ। ਇੱਦਾਂ ਹੀ ਆਪਣਾ ਮਨ ਆ, ਮਨ ਨੂੰ ਜਿਹੜੇ ਸਾਈਡ ਲਾ ਲਿਆ ਨਾ, ਉਹ ਤੋਂ ਫਿਰ ਮਨ ਹਟਦਾ ਨਹੀਂ, ਪਿੱਛੇ ਨਹੀਂ ਹੁੰਦਾ, ਫਿਰ ਉਹ ਚੀਜ਼ਾਂ ਲੈਣ ਤੁਰਿਆ ਹੀ ਜਾਂਦਾ ਵਾ। ਇਸ ਕਰਕੇ ਪੰਜਾਬ ਦੇ ਆਪਣੇ ਵੱਲੋਂ ਤੇਈ ਜ਼ਿਲ੍ਹੇ ਆ ਨਾ, ਤੇਈ ਜ਼ਿਲ੍ਹਿਆਂ 'ਚ ਪੰਜਾਬ ਦੀ ਡੇਢ ਦੋ ਕਰੋੜ ਆਬਾਦੀ ਆ। ਮੈਂ ਤਾਂ ਨਾ ਸਰਕਾਰਾਂ ਨੂੰ ਵੀ ਬੇਨਤੀ ਆ ਵੀ ਜਿਹੜੇ ਆ ਵਿਹਲੇ ਮੁੰਡੇ ਫਿਰ ਰਹੇ ਨੇ, ਕਿਉਂਕਿ ਵਿਹਲਾ ਦਿਮਾਗ ਸ਼ੈਤਾਨ ਦਾ ਘਰ ਆ। ਇਸ ਕਰਕੇ ਬੇਨਤੀ ਆ ਵੀ ਆਪਣਾ ਸੱਭਿਆਚਾਰ ਸੰਭਾਲੋ। ਵਾਹਿਗੁਰੂ ਖਾਲਸਾ ਜੀ ਫਤਿਹ।